ਜਪਣ ਵਾਸਤੇ ਸਾਨੂੰ ਪਹਿਲਾਂ ਰੋਜ਼ ਦੀ ਰੋਜ਼ ਥੋੜ੍ਹਾ ਥੋੜ੍ਹਾ ਸਮਾਂ ਕੱਢ ਕੇ ਆਦਤ ਬਣਾਉਣੀ ਪੈਣੀ ਹੈ। ਕਹਿੰਦੇ ਜਦੋਂ ਆਹ ਸਮਾਂ ਆ ਜਾਂਦਾ ਨਾ ਬਜ਼ੁਰਗੀ ਦਾ, ਉਦੋਂ ਤੇ ਗੁਰੂ ਸਾਹਿਬ ਕਹਿੰਦੇ ਐ ਕਿ ਆਹ ਛੋਟੀਆਂ ਛੋਟੀਆਂ ਲੱਤਾਂ ਦੇ ਨਾਲ ਬੜੇ ਵੱਡੇ ਵੱਡੇ ਸਮੁੰਦਰ ਪਾਰ ਕਰਤੇ, ਪਰ ਕਹਿੰਦੇ ਅੱਜ ਬੁਢੇਪਾ ਆ ਗਿਆ, ਅੱਜ ਤੇ ਮੰਜੇ ਦੇ ਕੋਲ ਪਿਆ ਪਾਣੀ ਵਾਲਾ ਕੁੱਜਾ ਵੀ ਬਹੁਤ ਦੂਰ ਲੱਗਦਾ। ਤੇ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ ਐ ਕਿ ਆਹ ਨਿੱਕੀਆਂ ਨਿੱਕੀਆਂ ਲੱਤਾਂ ਦੇ ਨਾਲ ਫਰੀਦਾ ਇੰਨੀ ਨਿੱਕੀ ਜੰਘੀ ਹੈ, ਜੰਘੀ ਦਾ ਭਾਵ ਹੁੰਦਾ ਲੱਤਾਂ। ਫਰੀਦਾ ਇੰਨੀ ਨਿੱਕੀ ਜੰਘੀ ਹੈ, ਥਲ ਡੂੰਗਰ ਭਵਿਓਮ, ਅੱਜ ਫਰੀਦਾ ਕੁੱਜੜਾ ਸੈ ਕੋਹਾਂ ਥੀ ਓਮ। ਕਹਿੰਦੇ ਅੱਜ ਮੰਜੇ ਦੇ ਕੋਲ ਪਿਆ ਕੁੱਜਾ ਵੀ ਇਦਾਂ ਲੱਗਦਾ ਕਿ ਬਹੁਤ ਦੂਰ ਪਿਆ। ਕਹਿੰਦੇ ਆਦਤ ਬਣਾਉਣੀ ਪੈਣੀ ਹੈ, ਜੇ ਆਦਤ ਨਾ ਬਣੀ ਫਿਰ ਰੋਣਾ ਤੇ ਪਛਤਾਉਣਾ ਪੱਲੇ ਪੈ।